ਇੱਕ ਮਿਹਨਤੀ ਕਿਸਾਨ ਦੀ ਸਫਲਤਾ। ਸੂਰਜ ਦੀਆਂ ਸੁਨਹਿਰੀ ਕਿਰਨਾਂ ਅਜੇ ਪਿੰਡ ਦੀਆਂ ਕੰਧਾਂ ਤੇ ਪੈਣੀਆਂ ਸ਼ੁਰੂ ਹੀ ਹੋਈਆਂ ਸਨ ਕਿ ਮਿਹਨਤੀ ਕਿਸਾਨ ਹੌਲੀ-ਹੌਲੀ ਆਪਣੀ ਨੀਂਦ ਤੋਂ ਜਾਗ ਪਿਆ। ਚਾਰੇ ਪਾਸੇ ਸ਼ਾਂਤੀ ਸੀ ਅਤੇ ਪੰਛੀਆਂ ਦੇ ਚਹਿਕਣ ਦੀਆਂ ਆਵਾਜ਼ਾਂ ਸਵੇਰ ਦਾ ਸਵਾਗਤ ਕਰ ਰਹੀਆਂ ਸਨ। ਜਾਗਣ ਸਾਰ ਉਸਨੇ ਆਪਣੇ ਖੇਤੀ ਦੇ ਸੰਦ ਚੁੱਕੇ ਅਤੇ ਆਪਣੇ ਵਫਾਦਾਰ ਕੁੱਤੇ ਨਾਲ ਖੇਤਾਂ ਵੱਲ ਤੁਰ ਪਿਆ। ਕੱਚੇ ਰਾਹਾਂ ਦੀ ਧੂੜ ਉਸਦੇ ਪੈਰਾਂ ਨੂੰ ਛੂਹ ਰਹੀ ਸੀ, ਪਰ ਉਸਦੇ ਮਨ ਵਿੱਚ ਇੱਕ ਹੀ ਟੀਚਾ ਸੀ, ਆਪਣੀ ਮਿਹਨਤ ਨਾਲ ਧਰਤੀ ਦਾ ਸੀਨਾ ਚੀਰ ਕੇ ਅੰਨ ਪੈਦਾ ਕਰਨਾ। ਖੇਤ ਵਿੱਚ ਪਹੁੰਚ ਕੇ ਉਸਨੇ ਹਲ ਚਲਾਇਆ ਅਤੇ ਬਹੁਤ ਹੀ ਉਮੀਦ ਤੇ ਸਬਰ ਨਾਲ ਬੀਜ ਬੋਏ। ਦਿਨ ਬੀਤਦੇ ਗਏ, ਸੂਰਜ ਦੀ ਤਪਸ਼ ਵੱਧਦੀ ਗਈ, ਪਰ ਕਿਸਾਨ ਪਿੱਛੇ ਨਹੀਂ ਹਟਿਆ। ਉਸਨੇ ਪਸੀਨੇ ਨਾਲ ਭਿੱਜ ਕੇ ਫਸਲਾਂ ਨੂੰ ਪਾਣੀ ਦਿੱਤਾ ਅਤੇ ਦਿਨ ਰਾਤ ਉਹਨਾਂ ਦੀ ਰਾਖੀ ਕੀਤੀ। ਉਸ ਦਾ ਵਿਸ਼ਵਾਸ ਸੀ ਕਿ ਉਸ ਦੀ ਮਿਹਨਤ ਕਦੇ ਅਜਾਈ ਨਹੀਂ ਜਾਵੇਗੀ। ਕੁਝ ਮਹੀਨਿਆਂ ਬਾਅਦ ਉਸ ਦੀ ਮਿਹਨਤ ਰੰਗ ਲਿਆਈ। ਪੂਰਾ ਖੇਤ ਹਰਾ-ਭਰਾ ਹੋ ਗਿਆ। ਲਹਿਰਾਉਂਦੀਆਂ ਫਸਲਾਂ ਨੂੰ ਵੇਖ ਕੇ ਕਿਸਾਨ ਦਾ ਚਿਹਰਾ ਖੁਸ਼ੀ ਨਾਲ ਖਿੜ ਉੱਠਿਆ। ਜਦੋਂ ਫਸਲ ਪੱਕ ਗਈ ਤਾਂ ਉਸਨੇ ਬੜੀ ਰੀਝ ਨਾਲ ਉਸ ਦੀ ਕਟਾਈ ਕੀਤੀ ਅਤੇ ਆਪਣੀ ਉਪਜ ਨੂੰ ਮੰਡੀ ਵਿੱਚ ਲਾਇਆ ਅਤੇ ਬਹੁਤ ਹੀ ਉਮੀਦ ਤੇ ਸਬਰ ਨਾਲ ਬੀਜ ਬੋਏ। ਇੱਕ ਮਿਹਨਤੀ ਕਿਸਾਨ ਦੀ ਸਫਲਤਾ। ਸੂਰਜ ਦੀਆਂ ਸੁਨਹਿਰੀ ਕਿਰਨਾਂ ਅਜੇ ਪਿੰਡ ਦੀਆਂ ਕੰਧਾਂ ਤੇ ਪੈਣੀਆਂ ਸ਼ੁਰੂ ਹੀ ਹੋਈਆਂ ਸਨ ਕਿ ਮਿਹਨਤੀ ਕਿਸਾਨ ਹੌਲੀ-ਹੌਲੀ ਆਪਣੀ ਨੀਂਦ ਤੋਂ ਜਾਗ ਪਿਆ। ਚਾਰੇ ਪਾਸੇ ਸ਼ਾਂਤੀ ਸੀ ਅਤੇ ਪੰਛੀਆਂ ਦੇ ਚਹਿਕਣ ਦੀਆਂ ਆਵਾਜ਼ਾਂ ਸਵੇਰ ਦਾ ਸਵਾਗਤ ਕਰ ਰਹੀਆਂ ਸਨ। ਜਾਗਣ ਸਾਰ ਉਸਨੇ ਆਪਣੇ ਖੇਤੀ ਦੇ ਸੰਦ ਚੁੱਕੇ ਅਤੇ ਆਪਣੇ ਵਫਾਦਾਰ ਕੁੱਤੇ ਨਾਲ ਖੇਤਾਂ ਵੱਲ ਤੁਰ ਪਿਆ। ਕੱਚੇ ਰਾਹਾਂ ਦੀ ਧੂੜ ਉਸਦੇ ਪੈਰਾਂ ਨੂੰ ਛੂਹ ਰਹੀ ਸੀ, ਪਰ ਉਸਦੇ ਮਨ ਵਿੱਚ ਇੱਕ ਹੀ ਟੀਚਾ ਸੀ, ਆਪਣੀ ਮਿਹਨਤ ਨਾਲ ਧਰਤੀ ਦਾ ਸੀਨਾ ਚੀਰ ਕੇ ਅੰਨ ਪੈਦਾ ਕਰਨਾ। ਖੇਤ ਵਿੱਚ ਪਹੁੰਚ ਕੇ ਉਸਨੇ ਹਲ ਚਲਾਇਆ ਅਤੇ ਬਹੁਤ ਹੀ ਉਮੀਦ ਤੇ ਸਬਰ ਨਾਲ ਬੀਜ ਬੋਏ। ਦਿਨ ਬੀਤਦੇ ਗਏ, ਸੂਰਜ ਦੀ ਤਪਸ਼ ਵੱਧਦੀ ਗਈ, ਪਰ ਕਿਸਾਨ ਪਿੱਛੇ ਨਹੀਂ ਹਟਿਆ। ਉਸਨੇ ਪਸੀਨੇ ਨਾਲ ਭਿੱਜ ਕੇ ਫਸਲਾਂ ਨੂੰ ਪਾਣੀ ਦਿੱਤਾ ਅਤੇ ਦਿਨ ਰਾਤ ਉਹਨਾਂ ਦੀ ਰਾਖੀ ਕੀਤੀ। ਉਸ ਦਾ ਵਿਸ਼ਵਾਸ ਸੀ ਕਿ ਉਸ ਦੀ ਮਿਹਨਤ ਕਦੇ ਅਜਾਈ ਨਹੀਂ ਜਾਵੇਗੀ। ਕੁਝ ਮਹੀਨਿਆਂ ਬਾਅਦ ਉਸ ਦੀ ਮਿਹਨਤ ਰੰਗ ਲਿਆਈ। ਪੂਰਾ ਖੇਤ ਹਰਾ-ਭਰਾ ਹੋ ਗਿਆ। ਲਹਿਰਾਉਂਦੀਆਂ ਫਸਲਾਂ ਨੂੰ ਵੇਖ ਕੇ ਕਿਸਾਨ ਦਾ ਚਿਹਰਾ ਖੁਸ਼ੀ ਨਾਲ ਖਿੜ ਉੱਠਿਆ। ਜਦੋਂ ਫਸਲ ਪੱਕ ਗਈ ਤਾਂ ਉਸਨੇ ਬੜੀ ਰੀਝ ਨਾਲ ਉਸ ਦੀ ਕਟਾਈ ਕੀਤੀ ਅਤੇ ਆਪਣੀ ਉਪਜ ਨੂੰ ਮੰਡੀ ਵਿੱਚ ਵੇਚਣ ਲਈ ਲੈ ਗਿਆ। ਮੰਡੀ ਵਿੱਚ ਫਸਲ ਵੇਚਣ ਤੋਂ ਬਾਅਦ ਜਦੋਂ ਉਸਦੇ ਹੱਥਾਂ ਵਿੱਚ ਆਪਣੀ ਮਿਹਨਤ ਦੀ ਕਮਾਈ ਆਈ ਤਾਂ ਉਸ ਦੀਆਂ ਅੱਖਾਂ ਵਿੱਚ ਚਮਕ ਸੀ। ਉਸਨੇ ਬੜੇ ਪਿਆਰ ਨਾਲ ਉਹ ਪੈਸੇ ਗਿਣੇ। ਅਖੀਰ ਵਿੱਚ ਉਸਨੇ ਆਪਣੇ ਹੱਥ ਜੋੜੇ, ਅੱਖਾਂ ਬੰਦ ਕੀਤੀਆਂ ਅਤੇ ਸੱਚੇ ਦਿਲੋਂ ਰੱਬ ਦਾ ਸ਼ੁਕਰਾਨਾ ਕੀਤਾ ਕਿ ਉਸ ਦੀ ਮਿਹਨਤ ਸਫਲ ਹੋਈ ਅਤੇ ਉਸ ਦੇ ਘਰ ਵਿੱਚ ਬਰਕਤ ਆਈ। ਸਿੱਖਿਆ: ਸਬਰ ਅਤੇ ਲਗਾਤਾਰ ਕੀਤੀ ਮਿਹਨਤ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਫੋਲੋ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ।
ਇੱਕ ਮਿਹਨਤੀ ਕਿਸਾਨ ਦੀ ਸਫਲਤਾ। ਸੂਰਜ ਦੀਆਂ ਸੁਨਹਿਰੀ ਕਿਰਨਾਂ ਅਜੇ ਪਿੰਡ ਦੀਆਂ ਕੰਧਾਂ ਤੇ ਪੈਣੀਆਂ ਸ਼ੁਰੂ ਹੀ ਹੋਈਆਂ ਸਨ ਕਿ ਮਿਹਨਤੀ ਕਿਸਾਨ ਹੌਲੀ-ਹੌਲੀ ਆਪਣੀ ਨੀਂਦ ਤੋਂ ਜਾਗ ਪਿਆ। ਚਾਰੇ ਪਾਸੇ ਸ਼ਾਂਤੀ ਸੀ ਅਤੇ ਪੰਛੀਆਂ ਦੇ ਚਹਿਕਣ ਦੀਆਂ ਆਵਾਜ਼ਾਂ ਸਵੇਰ ਦਾ ਸਵਾਗਤ ਕਰ ਰਹੀਆਂ ਸਨ। ਜਾਗਣ ਸਾਰ ਉਸਨੇ ਆਪਣੇ ਖੇਤੀ ਦੇ ਸੰਦ ਚੁੱਕੇ ਅਤੇ ਆਪਣੇ ਵਫਾਦਾਰ ਕੁੱਤੇ ਨਾਲ ਖੇਤਾਂ ਵੱਲ ਤੁਰ ਪਿਆ। ਕੱਚੇ ਰਾਹਾਂ ਦੀ ਧੂੜ ਉਸਦੇ ਪੈਰਾਂ ਨੂੰ ਛੂਹ ਰਹੀ ਸੀ, ਪਰ ਉਸਦੇ ਮਨ ਵਿੱਚ ਇੱਕ ਹੀ ਟੀਚਾ ਸੀ, ਆਪਣੀ ਮਿਹਨਤ ਨਾਲ ਧਰਤੀ ਦਾ ਸੀਨਾ ਚੀਰ ਕੇ ਅੰਨ ਪੈਦਾ ਕਰਨਾ। ਖੇਤ ਵਿੱਚ ਪਹੁੰਚ ਕੇ ਉਸਨੇ ਹਲ ਚਲਾਇਆ ਅਤੇ ਬਹੁਤ ਹੀ ਉਮੀਦ ਤੇ ਸਬਰ ਨਾਲ ਬੀਜ ਬੋਏ। ਦਿਨ ਬੀਤਦੇ ਗਏ, ਸੂਰਜ ਦੀ ਤਪਸ਼ ਵੱਧਦੀ ਗਈ, ਪਰ ਕਿਸਾਨ ਪਿੱਛੇ ਨਹੀਂ ਹਟਿਆ। ਉਸਨੇ ਪਸੀਨੇ ਨਾਲ ਭਿੱਜ ਕੇ ਫਸਲਾਂ ਨੂੰ ਪਾਣੀ ਦਿੱਤਾ ਅਤੇ ਦਿਨ ਰਾਤ ਉਹਨਾਂ ਦੀ ਰਾਖੀ ਕੀਤੀ। ਉਸ ਦਾ ਵਿਸ਼ਵਾਸ ਸੀ ਕਿ ਉਸ ਦੀ ਮਿਹਨਤ ਕਦੇ ਅਜਾਈ ਨਹੀਂ ਜਾਵੇਗੀ। ਕੁਝ ਮਹੀਨਿਆਂ ਬਾਅਦ ਉਸ ਦੀ ਮਿਹਨਤ ਰੰਗ ਲਿਆਈ। ਪੂਰਾ ਖੇਤ ਹਰਾ-ਭਰਾ ਹੋ ਗਿਆ। ਲਹਿਰਾਉਂਦੀਆਂ ਫਸਲਾਂ ਨੂੰ ਵੇਖ ਕੇ ਕਿਸਾਨ ਦਾ ਚਿਹਰਾ ਖੁਸ਼ੀ ਨਾਲ ਖਿੜ ਉੱਠਿਆ। ਜਦੋਂ ਫਸਲ ਪੱਕ ਗਈ ਤਾਂ ਉਸਨੇ ਬੜੀ ਰੀਝ ਨਾਲ ਉਸ ਦੀ ਕਟਾਈ ਕੀਤੀ ਅਤੇ ਆਪਣੀ ਉਪਜ ਨੂੰ ਮੰਡੀ ਵਿੱਚ ਵੇਚਣ ਲਈ ਲੈ ਗਿਆ। ਮੰਡੀ ਵਿੱਚ ਫਸਲ ਵੇਚਣ ਤੋਂ ਬਾਅਦ ਜਦੋਂ ਉਸਦੇ ਹੱਥਾਂ ਵਿੱਚ ਆਪਣੀ ਮਿਹਨਤ ਦੀ ਕਮਾਈ ਆਈ ਤਾਂ ਉਸ ਦੀਆਂ ਅੱਖਾਂ ਵਿੱਚ ਚਮਕ ਸੀ। ਉਸਨੇ ਬੜੇ ਪਿਆਰ ਨਾਲ ਉਹ ਪੈਸੇ ਗਿਣੇ। ਅਖੀਰ ਵਿੱਚ ਉਸਨੇ ਆਪਣੇ ਹੱਥ ਜੋੜੇ, ਅੱਖਾਂ ਬੰਦ ਕੀਤੀਆਂ ਅਤੇ ਸੱਚੇ ਦਿਲੋਂ ਰੱਬ ਦਾ ਸ਼ੁਕਰਾਨਾ ਕੀਤਾ ਕਿ ਉਸ ਦੀ ਮਿਹਨਤ ਸਫਲ ਹੋਈ ਅਤੇ ਉਸ ਦੇ ਘਰ ਵਿੱਚ ਬਰਕਤ ਆਈ। ਸਿੱਖਿਆ: ਸਬਰ ਅਤੇ ਲਗਾਤਾਰ ਕੀਤੀ ਮਿਹਨਤ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਫੋਲੋ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ। ਇੱਕ ਮਿਹਨਤੀ ਕਿਸਾਨ ਦੀ ਸਫਲਤਾ। ਸੂਰਜ ਦੀਆਂ ਸੁਨਹਿਰੀ ਕਿਰਨਾਂ ਅਜੇ ਪਿੰਡ ਦੀਆਂ ਕੰਧਾਂ ਤੇ ਪੈਣੀਆਂ ਸ਼ੁਰੂ ਹੀ ਹੋਈਆਂ ਸਨ ਕਿ ਮਿਹਨਤੀ ਕਿਸਾਨ ਹੌਲੀ-ਹੌਲੀ ਆਪਣੀ ਨੀਂਦ ਤੋਂ ਜਾਗ ਪਿਆ। ਚਾਰੇ ਪਾਸੇ ਸ਼ਾਂਤੀ ਸੀ ਅਤੇ ਪੰਛੀਆਂ ਦੇ ਚਹਿਕਣ ਦੀਆਂ ਆਵਾਜ਼ਾਂ ਸਵੇਰ ਦਾ ਸਵਾਗਤ ਕਰ ਰਹੀਆਂ ਸਨ। ਜਾਗਣ ਸਾਰ ਉਸਨੇ ਆਪਣੇ ਖੇਤੀ ਦੇ ਸੰਦ ਚੁੱਕੇ ਅਤੇ ਆਪਣੇ ਵਫਾਦਾਰ ਕੁੱਤੇ ਨਾਲ ਖੇਤਾਂ ਵੱਲ ਤੁਰ ਪਿਆ। ਕੱਚੇ ਰਾਹਾਂ ਦੀ ਧੂੜ ਉਸਦੇ ਪੈਰਾਂ ਨੂੰ ਛੂਹ ਰਹੀ ਸੀ, ਪਰ ਉਸਦੇ ਮਨ ਵਿੱਚ ਇੱਕ ਹੀ ਟੀਚਾ ਸੀ, ਆਪਣੀ ਮਿਹਨਤ ਨਾਲ ਧਰਤੀ ਦਾ ਸੀਨਾ ਚੀਰ ਕੇ ਅੰਨ ਪੈਦਾ ਕਰਨਾ। ਖੇਤ ਵਿੱਚ ਪਹੁੰਚ ਕੇ ਉਸਨੇ ਹਲ ਚਲਾਇਆ ਅਤੇ ਬਹੁਤ ਹੀ ਉਮੀਦ ਤੇ ਸਬਰ ਨਾਲ ਬੀਜ ਬੋਏ। ਦਿਨ ਬੀਤਦੇ ਗਏ, ਸੂਰਜ ਦੀ ਤਪਸ਼ ਵੱਧਦੀ ਗਈ, ਪਰ ਕਿਸਾਨ ਪਿੱਛੇ ਨਹੀਂ ਹਟਿਆ। ਉਸਨੇ ਪਸੀਨੇ ਨਾਲ ਭਿੱਜ ਕੇ ਫਸਲਾਂ ਨੂੰ ਪਾਣੀ ਦਿੱਤਾ ਅਤੇ ਦਿਨ ਰਾਤ ਉਹਨਾਂ ਦੀ ਰਾਖੀ ਕੀਤੀ। ਉਸ ਦਾ ਵਿਸ਼ਵਾਸ ਸੀ ਕਿ ਉਸ ਦੀ ਮਿਹਨਤ ਕਦੇ ਅਜਾਈ ਨਹੀਂ ਜਾਵੇਗੀ। ਕੁਝ ਮਹੀਨਿਆਂ ਬਾਅਦ ਉਸ ਦੀ ਮਿਹਨਤ ਰੰਗ ਲਿਆਈ। ਪੂਰਾ ਖੇਤ ਹਰਾ-ਭਰਾ ਹੋ ਗਿਆ। ਲਹਿਰਾਉਂਦੀਆਂ ਫਸਲਾਂ ਨੂੰ ਵੇਖ ਕੇ ਕਿਸਾਨ ਦਾ ਚਿਹਰਾ ਖੁਸ਼ੀ ਨਾਲ ਖਿੜ ਉੱਠਿਆ। ਜਦੋਂ ਫਸਲ ਪੱਕ ਗਈ ਤਾਂ ਉਸਨੇ ਬੜੀ ਰੀਝ ਨਾਲ ਉਸ ਦੀ ਕਟਾਈ ਕੀਤੀ ਅਤੇ ਆਪਣੀ ਉਪਜ ਨੂੰ ਮੰਡੀ ਵਿੱਚ ਵੇਚਣ ਲਈ ਲੈ ਗਿਆ।
ਮੰਡੀ ਵਿੱਚ ਫਸਲ ਵੇਚਣ ਤੋਂ ਬਾਅਦ ਜਦੋਂ ਉਸਦੇ ਹੱਥਾਂ ਵਿੱਚ ਆਪਣੀ ਮਿਹਨਤ ਦੀ ਕਮਾਈ ਆਈ, ਤਾਂ ਉਸ ਦੀਆਂ ਅੱਖਾਂ ਵਿੱਚ ਚਮਕ ਸੀ। ਉਸਨੇ ਬੜੇ ਪਿਆਰ ਨਾਲ ਉਹ ਪੈਸੇ ਗਿਣੇ। ਅਖੀਰ ਵਿੱਚ ਉਸਨੇ ਆਪਣੇ ਹੱਥ ਜੋੜੇ, ਅੱਖਾਂ ਬੰਦ ਕੀਤੀਆਂ ਅਤੇ ਸੱਚੇ ਦਿਲੋਂ ਰੱਬ ਦਾ ਸ਼ੁਕਰਾਨਾ ਕੀਤਾ ਕਿ ਉਸ ਦੀ ਮਿਹਨਤ ਸਫਲ ਹੋਈ ਅਤੇ ਉਸ ਦੇ ਘਰ ਵਿੱਚ ਬਰਕਤ ਆਈ। ਸਿੱਖਿਆ: ਸਬਰ ਅਤੇ ਲਗਾਤਾਰ ਕੀਤੀ ਮਿਹਨਤ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਫੋਲੋ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ। ਇੱਕ ਮਿਹਨਤੀ ਕਿਸਾਨ ਦੀ ਸਫਲਤਾ। ਸੂਰਜ ਦੀਆਂ ਸੁਨਹਿਰੀ ਕਿਰਨਾਂ ਅਜੇ ਪਿੰਡ ਦੀਆਂ ਕੰਧਾਂ ਤੇ ਪੈਣੀਆਂ ਸ਼ੁਰੂ ਹੀ ਹੋਈਆਂ ਸਨ ਕਿ ਮਿਹਨਤੀ ਕਿਸਾਨ ਹੌਲੀ-ਹੌਲੀ ਆਪਣੀ ਨੀਂਦ ਤੋਂ ਜਾਗ ਪਿਆ। ਚਾਰੇ ਪਾਸੇ ਸ਼ਾਂਤੀ ਸੀ ਅਤੇ ਪੰਛੀਆਂ ਦੇ ਚਹਿਕਣ ਦੀਆਂ ਆਵਾਜ਼ਾਂ ਸਵੇਰ ਦਾ ਸਵਾਗਤ ਕਰ ਰਹੀਆਂ ਸਨ। ਜਾਗਣ ਸਾਰ ਉਸਨੇ ਆਪਣੇ ਖੇਤੀ ਦੇ ਸੰਦ ਚੁੱਕੇ ਅਤੇ ਆਪਣੇ ਵਫਾਦਾਰ ਕੁੱਤੇ ਨਾਲ ਖੇਤਾਂ ਵੱਲ ਤੁਰ ਪਿਆ। ਕੱਚੇ ਰਾਹਾਂ ਦੀ ਧੂੜ ਉਸਦੇ ਪੈਰਾਂ ਨੂੰ ਛੂਹ ਰਹੀ ਸੀ, ਪਰ ਉਸਦੇ ਮਨ ਵਿੱਚ ਇੱਕ ਹੀ ਟੀਚਾ ਸੀ, ਆਪਣੀ ਮਿਹਨਤ ਨਾਲ ਧਰਤੀ ਦਾ ਸੀਨਾ ਚੀਰ ਕੇ ਅੰਨ ਪੈਦਾ ਕਰਨਾ। ਖੇਤ ਵਿੱਚ ਪਹੁੰਚ ਕੇ ਉਸਨੇ ਹਲ ਚਲਾਇਆ ਅਤੇ ਬਹੁਤ ਹੀ ਉਮੀਦ ਤੇ ਸਬਰ ਨਾਲ ਬੀਜ ਬੋਏ। ਦਿਨ ਬੀਤਦੇ ਗਏ, ਸੂਰਜ ਦੀ ਤਪਸ਼ ਵੱਧਦੀ ਗਈ, ਪਰ ਕਿਸਾਨ ਪਿੱਛੇ ਨਹੀਂ ਹਟਿਆ। ਉਸਨੇ ਪਸੀਨੇ ਨਾਲ ਭਿੱਜ ਕੇ ਫਸਲਾਂ ਨੂੰ ਪਾਣੀ ਦਿੱਤਾ ਅਤੇ ਦਿਨ ਰਾਤ ਉਹਨਾਂ ਦੀ ਰਾਖੀ ਕੀਤੀ। ਉਸ ਦਾ ਵਿਸ਼ਵਾਸ ਸੀ ਕਿ ਉਸ ਦੀ ਮਿਹਨਤ ਕਦੇ ਅਜਾਈ ਨਹੀਂ ਜਾਵੇਗੀ। ਕੁਝ ਮਹੀਨਿਆਂ ਬਾਅਦ ਉਸ ਦੀ ਮਿਹਨਤ ਰੰਗ ਲਿਆਈ। ਪੂਰਾ ਖੇਤ ਹਰਾ-ਭਰਾ ਹੋ ਗਿਆ। ਲਹਿਰਾਉਂਦੀਆਂ ਫਸਲਾਂ ਨੂੰ ਵੇਖ ਕੇ ਕਿਸਾਨ ਦਾ ਚਿਹਰਾ ਖੁਸ਼ੀ ਨਾਲ ਖਿੜ ਉੱਠਿਆ। ਜਦੋਂ ਫਸਲ ਪੱਕ ਗਈ ਤਾਂ ਉਸਨੇ ਬੜੀ ਰੀਝ ਨਾਲ ਉਸ ਦੀ ਕਟਾਈ ਕੀਤੀ ਅਤੇ ਆਪਣੀ ਉਪਜ ਨੂੰ ਮੰਡੀ ਵਿੱਚ ਵੇਚਣ ਲਈ ਲੈ ਗਿਆ। ਮੰਡੀ ਵਿੱਚ ਫਸਲ ਵੇਚਣ ਤੋਂ ਬਾਅਦ ਜਦੋਂ ਉਸਦੇ ਹੱਥਾਂ ਵਿੱਚ ਆਪਣੀ ਮਿਹਨਤ ਦੀ ਕਮਾਈ ਆਈ, ਤਾਂ ਉਸ ਦੀਆਂ ਅੱਖਾਂ ਵਿੱਚ ਚਮਕ ਸੀ। ਉਸਨੇ ਬੜੇ ਪਿਆਰ ਨਾਲ ਉਹ ਪੈਸੇ ਗਿਣੇ। ਅਖੀਰ ਵਿੱਚ ਉਸਨੇ ਆਪਣੇ ਹੱਥ ਜੋੜੇ, ਅੱਖਾਂ ਬੰਦ ਕੀਤੀਆਂ ਅਤੇ ਸੱਚੇ ਦਿਲੋਂ ਰੱਬ ਦਾ ਸ਼ੁਕਰਾਨਾ ਕੀਤਾ ਕਿ ਉਸ ਦੀ ਮਿਹਨਤ ਸਫਲ ਹੋਈ ਅਤੇ ਉਸ ਦੇ ਘਰ ਵਿੱਚ ਬਰਕਤ ਆਈ। ਸਿੱਖਿਆ: ਸਬਰ ਅਤੇ ਲਗਾਤਾਰ ਕੀਤੀ ਮਿਹਨਤ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਫੋਲੋ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ। ਇੱਕ ਮਿਹਨਤੀ ਕਿਸਾਨ ਦੀ ਸਫਲਤਾ। ਸੂਰਜ ਦੀਆਂ ਸੁਨਹਿਰੀ ਕਿਰਨਾਂ ਅਜੇ ਪਿੰਡ ਦੀਆਂ ਕੰਧਾਂ ਤੇ ਪੈਣੀਆਂ ਸ਼ੁਰੂ ਹੀ ਹੋਈਆਂ ਸਨ ਕਿ ਮਿਹਨਤੀ ਕਿਸਾਨ ਹੌਲੀ-ਹੌਲੀ ਆਪਣੀ ਨੀਂਦ ਤੋਂ ਜਾਗ ਪਿਆ। ਚਾਰੇ ਪਾਸੇ ਸ਼ਾਂਤੀ ਸੀ ਅਤੇ ਪੰਛੀਆਂ ਦੇ ਚਹਿਕਣ ਦੀਆਂ ਆਵਾਜ਼ਾਂ ਸਵੇਰ ਦਾ ਸਵਾਗਤ ਕਰ ਰਹੀਆਂ ਸਨ। ਜਾਗਣ ਸਾਰ ਉਸਨੇ ਆਪਣੇ ਖੇਤੀ ਦੇ ਸੰਦ ਚੁੱਕੇ ਅਤੇ ਆਪਣੇ ਵਫਾਦਾਰ ਕੁੱਤੇ ਨਾਲ ਖੇਤਾਂ ਵੱਲ ਤੁਰ ਪਿਆ। ਕੱਚੇ ਰਾਹਾਂ ਦੀ ਧੂੜ ਉਸਦੇ ਪੈਰਾਂ ਨੂੰ ਛੂਹ ਰਹੀ ਸੀ, ਪਰ ਉਸਦੇ ਮਨ ਵਿੱਚ ਇੱਕ ਹੀ ਟੀਚਾ ਸੀ, ਆਪਣੀ ਮਿਹਨਤ ਨਾਲ ਧਰਤੀ ਦਾ ਸੀਨਾ ਚੀਰ ਕੇ ਅੰਨ ਪੈਦਾ ਕਰਨਾ। ਖੇਤ ਵਿੱਚ ਪਹੁੰਚ ਕੇ ਉਸਨੇ ਹਲ ਚਲਾਇਆ ਅਤੇ ਬਹੁਤ ਹੀ ਉਮੀਦ ਤੇ ਸਬਰ ਨਾਲ ਬੀਜ ਬੋਏ।
ਦਿਨ ਬੀਤਦੇ ਗਏ, ਸੂਰਜ ਦੀ ਤਪਸ਼ ਵੱਧਦੀ ਗਈ, ਪਰ ਕਿਸਾਨ ਪਿੱਛੇ ਨਹੀਂ ਹਟਿਆ। ਉਸਨੇ ਪਸੀਨੇ ਨਾਲ ਭਿੱਜ ਕੇ ਫਸਲਾਂ ਨੂੰ ਪਾਣੀ ਦਿੱਤਾ ਅਤੇ ਦਿਨ ਰਾਤ ਉਹਨਾਂ ਦੀ ਰਾਖੀ ਕੀਤੀ। ਉਸ ਦਾ ਵਿਸ਼ਵਾਸ ਸੀ ਕਿ ਉਸ ਦੀ ਮਿਹਨਤ ਕਦੇ ਅਜਾਈ ਨਹੀਂ ਜਾਵੇਗੀ। ਕੁਝ ਮਹੀਨਿਆਂ ਬਾਅਦ ਉਸ ਦੀ ਮਿਹਨਤ ਰੰਗ ਲਿਆਈ। ਪੂਰਾ ਖੇਤ ਹਰਾ-ਭਰਾ ਹੋ ਗਿਆ। ਲਹਿਰਾਉਂਦੀਆਂ ਫਸਲਾਂ ਨੂੰ ਵੇਖ ਕੇ ਕਿਸਾਨ ਦਾ ਚਿਹਰਾ ਖੁਸ਼ੀ ਨਾਲ ਖਿੜ ਉੱਠਿਆ। ਜਦੋਂ ਫਸਲ ਪੱਕ ਗਈ ਤਾਂ ਉਸਨੇ ਬੜੀ ਰੀਝ ਨਾਲ ਉਸ ਦੀ ਕਟਾਈ ਕੀਤੀ ਅਤੇ ਆਪਣੀ ਉਪਜ ਨੂੰ ਮੰਡੀ ਵਿੱਚ ਵੇਚਣ ਲਈ ਲੈ ਗਿਆ। ਮੰਡੀ ਵਿੱਚ ਫਸਲ ਵੇਚਣ ਤੋਂ ਬਾਅਦ ਜਦੋਂ ਉਸਦੇ ਹੱਥਾਂ ਵਿੱਚ ਆਪਣੀ ਮਿਹਨਤ ਦੀ ਕਮਾਈ ਆਈ ਤਾਂ ਉਸ ਦੀਆਂ ਅੱਖਾਂ ਵਿੱਚ ਚਮਕ ਸੀ। ਉਸਨੇ ਬੜੇ ਪਿਆਰ ਨਾਲ ਉਹ ਪੈਸੇ ਗਿਣੇ। ਅਖੀਰ ਵਿੱਚ ਉਸਨੇ ਆਪਣੇ ਹੱਥ ਜੋੜੇ, ਅੱਖਾਂ ਬੰਦ ਕੀਤੀਆਂ ਅਤੇ ਸੱਚੇ ਦਿਲੋਂ ਰੱਬ ਦਾ ਸ਼ੁਕਰਾਨਾ ਕੀਤਾ ਕਿ ਉਸ ਦੀ ਮਿਹਨਤ ਸਫਲ ਹੋਈ ਅਤੇ ਉਸ ਦੇ ਘਰ ਵਿੱਚ ਬਰਕਤ ਆਈ। ਸਿੱਖਿਆ: ਸਬਰ ਅਤੇ ਲਗਾਤਾਰ ਕੀਤੀ ਮਿਹਨਤ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਫੋਲੋ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ। ਇੱਕ ਮਿਹਨਤੀ ਕਿਸਾਨ ਦੀ ਸਫਲਤਾ। ਸੂਰਜ ਦੀਆਂ ਸੁਨਹਿਰੀ ਕਿਰਨਾਂ ਅਜੇ ਪਿੰਡ ਦੀਆਂ ਕੰਧਾਂ ਤੇ ਪੈਣੀਆਂ ਸ਼ੁਰੂ ਹੀ ਹੋਈਆਂ ਸਨ ਕਿ ਮਿਹਨਤੀ ਕਿਸਾਨ ਹੌਲੀ-ਹੌਲੀ ਆਪਣੀ ਨੀਂਦ ਤੋਂ ਜਾਗ ਪਿਆ। ਚਾਰੇ ਪਾਸੇ ਸ਼ਾਂਤੀ ਸੀ ਅਤੇ ਪੰਛੀਆਂ ਦੇ ਚਹਿਕਣ ਦੀਆਂ ਆਵਾਜ਼ਾਂ ਸਵੇਰ ਦਾ ਸਵਾਗਤ ਕਰ ਰਹੀਆਂ ਸਨ। ਜਾਗਣ ਸਾਰ ਉਸਨੇ ਆਪਣੇ ਖੇਤੀ ਦੇ ਸੰਦ ਚੁੱਕੇ ਅਤੇ ਆਪਣੇ ਵਫਾਦਾਰ ਕੁੱਤੇ ਨਾਲ ਖੇਤਾਂ ਵੱਲ ਤੁਰ ਪਿਆ। ਕੱਚੇ ਰਾਹਾਂ ਦੀ ਧੂੜ ਉਸਦੇ ਪੈਰਾਂ ਨੂੰ ਛੂਹ ਰਹੀ ਸੀ, ਪਰ ਉਸਦੇ ਮਨ ਵਿੱਚ ਇੱਕ ਹੀ ਟੀਚਾ ਸੀ, ਆਪਣੀ ਮਿਹਨਤ ਨਾਲ ਧਰਤੀ ਦਾ ਸੀਨਾ ਚੀਰ ਕੇ ਅੰਨ ਪੈਦਾ ਕਰਨਾ। ਖੇਤ ਵਿੱਚ ਪਹੁੰਚ ਕੇ ਉਸਨੇ ਹਲ ਚਲਾਇਆ ਅਤੇ ਬਹੁਤ ਹੀ ਉਮੀਦ ਤੇ ਸਬਰ ਨਾਲ ਬੀਜ ਬੋਏ। ਦਿਨ ਬੀਤਦੇ ਗਏ, ਸੂਰਜ ਦੀ ਤਪਸ਼ ਵੱਧਦੀ ਗਈ, ਪਰ ਕਿਸਾਨ ਪਿੱਛੇ ਨਹੀਂ ਹਟਿਆ। ਉਸਨੇ ਪਸੀਨੇ ਨਾਲ ਭਿੱਜ ਕੇ ਫਸਲਾਂ ਨੂੰ ਪਾਣੀ ਦਿੱਤਾ ਅਤੇ ਦਿਨ ਰਾਤ ਉਹਨਾਂ ਦੀ ਰਾਖੀ ਕੀਤੀ। ਉਸ ਦਾ ਵਿਸ਼ਵਾਸ ਸੀ ਕਿ ਉਸ ਦੀ ਮਿਹਨਤ ਕਦੇ ਅਜਾਈ ਨਹੀਂ ਜਾਵੇਗੀ। ਕੁਝ ਮਹੀਨਿਆਂ ਬਾਅਦ ਉਸ ਦੀ ਮਿਹਨਤ ਰੰਗ ਲਿਆਈ। ਪੂਰਾ ਖੇਤ ਹਰਾ-ਭਰਾ ਹੋ ਗਿਆ। ਲਹਿਰਾਉਂਦੀਆਂ ਫਸਲਾਂ ਨੂੰ ਵੇਖ ਕੇ ਕਿਸਾਨ ਦਾ ਚਿਹਰਾ ਖੁਸ਼ੀ ਨਾਲ ਖਿੜ ਉੱਠਿਆ। ਜਦੋਂ ਫਸਲ ਪੱਕ ਗਈ ਤਾਂ ਉਸਨੇ ਬੜੀ ਰੀਝ ਨਾਲ ਉਸ ਦੀ ਕਟਾਈ ਕੀਤੀ ਅਤੇ ਆਪਣੀ ਉਪਜ ਨੂੰ ਮੰਡੀ ਵਿੱਚ ਵੇਚਣ ਲਈ ਲੈ ਗਿਆ। ਮੰਡੀ ਵਿੱਚ ਫਸਲ ਵੇਚਣ ਤੋਂ ਬਾਅਦ ਜਦੋਂ ਉਸਦੇ ਹੱਥਾਂ ਵਿੱਚ ਆਪਣੀ ਮਿਹਨਤ ਦੀ ਕਮਾਈ ਆਈ ਤਾਂ ਉਸ ਦੀਆਂ ਅੱਖਾਂ ਵਿੱਚ ਚਮਕ ਸੀ। ਉਸਨੇ ਬੜੇ ਪਿਆਰ ਨਾਲ ਉਹ ਪੈਸੇ ਗਿਣੇ। ਅਖੀਰ ਵਿੱਚ ਉਸਨੇ ਆਪਣੇ ਹੱਥ ਜੋੜੇ, ਅੱਖਾਂ ਬੰਦ ਕੀਤੀਆਂ ਅਤੇ ਸੱਚੇ ਦਿਲੋਂ ਰੱਬ ਦਾ ਸ਼ੁਕਰਾਨਾ ਕੀਤਾ ਕਿ ਉਸ ਦੀ ਮਿਹਨਤ ਸਫਲ ਹੋਈ ਅਤੇ ਉਸ ਦੇ ਘਰ ਵਿੱਚ ਬਰਕਤ ਆਈ। ਸਿੱਖਿਆ: ਸਬਰ ਅਤੇ ਲਗਾਤਾਰ ਕੀਤੀ ਮਿਹਨਤ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਫੋਲੋ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ। ਇੱਕ ਮਿਹਨਤੀ ਕਿਸਾਨ ਦੀ ਸਫਲਤਾ। ਸੂਰਜ ਦੀਆਂ ਸੁਨਹਿਰੀ ਕਿਰਨਾਂ ਅਜੇ ਪਿੰਡ ਦੀਆਂ ਕੰਧਾਂ ਤੇ ਪੈਣੀਆਂ ਸ਼ੁਰੂ ਹੀ ਹੋਈਆਂ ਸਨ ਕਿ ਮਿਹਨਤੀ ਕਿਸਾਨ ਹੌਲੀ-ਹੌਲੀ ਆਪਣੀ ਨੀਂਦ ਤੋਂ ਜਾਗ ਪਿਆ। ਚਾਰੇ ਪਾਸੇ ਸ਼ਾਂਤੀ ਸੀ ਅਤੇ ਪੰਛੀਆਂ ਦੇ ਚਹਿਕਣ ਦੀਆਂ ਆਵਾਜ਼ਾਂ ਸਵੇਰ ਦਾ ਸਵਾਗਤ ਕਰ ਰਹੀਆਂ ਸਨ। ਜਾਗਣ ਸਾਰ ਉਸਨੇ ਆਪਣੇ ਖੇਤੀ ਦੇ ਸੰਦ ਚੁੱਕੇ ਅਤੇ ਆਪਣੇ ਵਫਾਦਾਰ ਕੁੱਤੇ ਨਾਲ ਖੇਤਾਂ ਵੱਲ ਤੁਰ ਪਿਆ। ਕੱਚੇ ਰਾਹਾਂ ਦੀ ਧੂੜ ਉਸਦੇ ਪੈਰਾਂ ਨੂੰ ਛੂਹ ਰਹੀ ਸੀ, ਪਰ ਉਸਦੇ ਮਨ ਵਿੱਚ ਇੱਕ ਹੀ ਟੀਚਾ ਸੀ, ਆਪਣੀ ਮਿਹਨਤ ਨਾਲ ਧਰਤੀ ਦਾ।
ਇੱਕ ਮਿਹਨਤੀ ਕਿਸਾਨ ਦੀ ਸਫਲਤਾ। ਸੂਰਜ ਦੀਆਂ ਸੁਨਹਿਰੀ ਕਿਰਨਾਂ ਅਜੇ ਪਿੰਡ ਦੀਆਂ ਕੰਧਾਂ ਤੇ ਪੈਣੀਆਂ ਸ਼ੁਰੂ ਹੀ ਹੋਈਆਂ ਸਨ ਕਿ ਮਿਹਨਤੀ ਕਿਸਾਨ ਹੌਲੀ-ਹੌਲੀ ਆਪਣੀ ਨੀਂਦ ਤੋਂ ਜਾਗ ਪਿਆ। ਚਾਰੇ ਪਾਸੇ ਸ਼ਾਂਤੀ ਸੀ ਅਤੇ ਪੰਛੀਆਂ ਦੇ ਚਹਿਕਣ ਦੀਆਂ ਆਵਾਜ਼ਾਂ ਸਵੇਰ ਦਾ ਸਵਾਗਤ ਕਰ ਰਹੀਆਂ ਸਨ। ਜਾਗਣ ਸਾਰ ਉਸਨੇ ਆਪਣੇ ਖੇਤੀ ਦੇ ਸੰਦ ਚੁੱਕੇ ਅਤੇ ਆਪਣੇ ਵਫਾਦਾਰ ਕੁੱਤੇ ਨਾਲ ਖੇਤਾਂ ਵੱਲ ਤੁਰ ਪਿਆ। ਕੱਚੇ ਰਾਹਾਂ ਦੀ ਧੂੜ ਉਸਦੇ ਪੈਰਾਂ ਨੂੰ ਛੂਹ ਰਹੀ ਸੀ, ਪਰ ਉਸਦੇ ਮਨ ਵਿੱਚ ਇੱਕ ਹੀ ਟੀਚਾ ਸੀ, ਆਪਣੀ ਮਿਹਨਤ ਨਾਲ ਧਰਤੀ ਦਾ ਸੀਨਾ ਚੀਰ ਕੇ ਅੰਨ ਪੈਦਾ ਕਰਨਾ। ਖੇਤ ਵਿੱਚ ਪਹੁੰਚ ਕੇ ਉਸਨੇ ਹਲ ਚਲਾਇਆ ਅਤੇ ਬਹੁਤ ਹੀ ਉਮੀਦ ਤੇ ਸਬਰ ਨਾਲ ਬੀਜ ਬੋਏ। ਦਿਨ ਬੀਤਦੇ ਗਏ, ਸੂਰਜ ਦੀ ਤਪਸ਼ ਵੱਧਦੀ ਗਈ, ਪਰ ਕਿਸਾਨ ਪਿੱਛੇ ਨਹੀਂ ਹਟਿਆ। ਉਸਨੇ ਪਸੀਨੇ ਨਾਲ ਭਿੱਜ ਕੇ ਫਸਲਾਂ ਨੂੰ ਪਾਣੀ ਦਿੱਤਾ ਅਤੇ ਦਿਨ ਰਾਤ ਉਹਨਾਂ ਦੀ ਰਾਖੀ ਕੀਤੀ। ਉਸ ਦਾ ਵਿਸ਼ਵਾਸ ਸੀ ਕਿ ਉਸ ਦੀ ਮਿਹਨਤ ਕਦੇ ਅਜਾਈ ਨਹੀਂ ਜਾਵੇਗੀ। ਕੁਝ ਮਹੀਨਿਆਂ ਬਾਅਦ ਉਸ ਦੀ ਮਿਹਨਤ ਰੰਗ ਲਿਆਈ। ਪੂਰਾ ਖੇਤ ਹਰਾ-ਭਰਾ ਹੋ ਗਿਆ। ਲਹਿਰਾਉਂਦੀਆਂ ਫਸਲਾਂ ਨੂੰ ਵੇਖ ਕੇ ਕਿਸਾਨ ਦਾ ਚਿਹਰਾ ਖੁਸ਼ੀ ਨਾਲ ਖਿੜ ਉੱਠਿਆ। ਜਦੋਂ ਫਸਲ ਪੱਕ ਗਈ ਤਾਂ ਉਸਨੇ ਬੜੀ ਰੀਝ ਨਾਲ ਉਸ ਦੀ ਕਟਾਈ ਕੀਤੀ ਅਤੇ ਆਪਣੀ ਉਪਜ ਨੂੰ ਮੰਡੀ ਵਿੱਚ ਵੇਚਣ ਲਈ ਲੈ ਗਿਆ। ਮੰਡੀ ਵਿੱਚ ਫਸਲ ਵੇਚਣ ਤੋਂ ਬਾਅਦ ਜਦੋਂ ਉਸਦੇ ਹੱਥਾਂ ਵਿੱਚ ਆਪਣੀ ਮਿਹਨਤ ਦੀ ਕਮਾਈ ਆਈ ਤਾਂ ਉਸ ਦੀਆਂ ਅੱਖਾਂ ਵਿੱਚ ਚਮਕ ਸੀ। ਉਸਨੇ ਬੜੇ ਪਿਆਰ ਨਾਲ ਉਹ ਪੈਸੇ ਗਿਣੇ। ਅਖੀਰ ਵਿੱਚ ਉਸਨੇ ਆਪਣੇ ਹੱਥ ਜੋੜੇ, ਅੱਖਾਂ ਬੰਦ ਕੀਤੀਆਂ ਅਤੇ ਸੱਚੇ ਦਿਲੋਂ ਰੱਬ ਦਾ ਸ਼ੁਕਰਾਨਾ ਕੀਤਾ ਕਿ ਉਸ ਦੀ ਮਿਹਨਤ ਸਫਲ ਹੋਈ ਅਤੇ ਉਸ ਦੇ ਘਰ ਵਿੱਚ ਬਰਕਤ ਆਈ। ਸਿੱਖਿਆ: ਸਬਰ ਅਤੇ ਲਗਾਤਾਰ ਕੀਤੀ ਮਿਹਨਤ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਫੋਲੋ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ। ਇੱਕ ਮਿਹਨਤੀ ਕਿਸਾਨ ਦੀ ਸਫਲਤਾ। ਸੂਰਜ ਦੀਆਂ ਸੁਨਹਿਰੀ ਕਿਰਨਾਂ ਅਜੇ ਪਿੰਡ ਦੀਆਂ ਕੰਧਾਂ ਤੇ ਪੈਣੀਆਂ ਸ਼ੁਰੂ ਹੀ ਹੋਈਆਂ ਸਨ ਕਿ ਮਿਹਨਤੀ ਕਿਸਾਨ ਹੌਲੀ-ਹੌਲੀ ਆਪਣੀ ਨੀਂਦ ਤੋਂ ਜਾਗ ਪਿਆ। ਚਾਰੇ ਪਾਸੇ ਸ਼ਾਂਤੀ ਸੀ ਅਤੇ ਪੰਛੀਆਂ ਦੇ ਚਹਿਕਣ ਦੀਆਂ ਆਵਾਜ਼ਾਂ ਸਵੇਰ ਦਾ ਸਵਾਗਤ ਕਰ ਰਹੀਆਂ ਸਨ। ਜਾਗਣ ਸਾਰ ਉਸਨੇ ਆਪਣੇ ਖੇਤੀ ਦੇ ਸੰਦ ਚੁੱਕੇ ਅਤੇ ਆਪਣੇ ਵਫਾਦਾਰ ਕੁੱਤੇ ਨਾਲ ਖੇਤਾਂ ਵੱਲ ਤੁਰ ਪਿਆ। ਕੱਚੇ ਰਾਹਾਂ ਦੀ ਧੂੜ ਉਸਦੇ ਪੈਰਾਂ ਨੂੰ ਛੂਹ ਰਹੀ ਸੀ, ਪਰ ਉਸਦੇ ਮਨ ਵਿੱਚ ਇੱਕ ਹੀ ਟੀਚਾ ਸੀ, ਆਪਣੀ ਮਿਹਨਤ ਨਾਲ ਧਰਤੀ ਦਾ ਸੀਨਾ ਚੀਰ ਕੇ ਅੰਨ ਪੈਦਾ ਕਰਨਾ। ਖੇਤ ਵਿੱਚ ਪਹੁੰਚ ਕੇ ਉਸਨੇ ਹਲ ਚਲਾਇਆ ਅਤੇ ਬਹੁਤ ਹੀ ਉਮੀਦ ਤੇ ਸਬਰ ਨਾਲ ਬੀਜ ਬੋਏ। ਦਿਨ ਬੀਤਦੇ ਗਏ, ਸੂਰਜ ਦੀ ਤਪਸ਼ ਵੱਧਦੀ ਗਈ, ਪਰ ਕਿਸਾਨ ਪਿੱਛੇ ਨਹੀਂ ਹਟਿਆ। ਉਸਨੇ ਪਸੀਨੇ ਨਾਲ ਭਿੱਜ ਕੇ ਫਸਲਾਂ ਨੂੰ ਪਾਣੀ ਦਿੱਤਾ ਅਤੇ ਦਿਨ ਰਾਤ ਉਹਨਾਂ ਦੀ ਰਾਖੀ ਕੀਤੀ। ਉਸ ਦਾ ਵਿਸ਼ਵਾਸ ਸੀ ਕਿ ਉਸ ਦੀ ਮਿਹਨਤ ਕਦੇ ਅਜਾਈ ਨਹੀਂ ਜਾਵੇਗੀ। ਕੁਝ ਮਹੀਨਿਆਂ ਬਾਅਦ ਉਸ ਦੀ ਮਿਹਨਤ ਰੰਗ ਲਿਆਈ। ਪੂਰਾ ਖੇਤ ਹਰਾ-ਭਰਾ ਹੋ ਗਿਆ। ਲਹਿਰਾਉਂਦੀਆਂ ਫਸਲਾਂ ਨੂੰ ਵੇਖ ਕੇ ਕਿਸਾਨ ਦਾ ਚਿਹਰਾ ਖੁਸ਼ੀ ਨਾਲ ਖਿੜ ਉੱਠਿਆ। ਜਦੋਂ ਫਸਲ ਪੱਕ ਗਈ ਤਾਂ ਉਸਨੇ ਬੜੀ ਰੀਝ ਨਾਲ ਉਸ ਦੀ ਕਟਾਈ ਕੀਤੀ ਅਤੇ ਆਪਣੀ ਉਪਜ ਨੂੰ ਮੰਡੀ ਵਿੱਚ ਵੇਚਣ ਲਈ ਲੈ ਗਿਆ। ਮੰਡੀ ਵਿੱਚ ਫਸਲ ਵੇਚਣ ਤੋਂ ਬਾਅਦ ਜਦੋਂ ਉਸਦੇ ਹੱਥਾਂ ਵਿੱਚ ਆਪਣੀ ਮਿਹਨਤ ਦੀ ਕਮਾਈ ਆਈ ਤਾਂ ਉਸ ਦੀਆਂ ਅੱਖਾਂ ਵਿੱਚ ਚਮਕ ਸੀ। ਉਸਨੇ ਬੜੇ ਪਿਆਰ ਨਾਲ ਉਹ ਪੈਸੇ ਗਿਣੇ। ਅਖੀਰ ਵਿੱਚ ਉਸਨੇ ਆਪਣੇ ਹੱਥ ਜੋੜੇ, ਅੱਖਾਂ ਬੰਦ ਕੀਤੀਆਂ ਅਤੇ ਸੱਚੇ ਦਿਲੋਂ ਰੱਬ ਦਾ ਸ਼ੁਕਰਾਨਾ ਕੀਤਾ ਕਿ ਉਸ ਦੀ ਮਿਹਨਤ ਸਫਲ ਹੋਈ ਅਤੇ ਉਸ ਦੇ ਘਰ ਵਿੱਚ ਬਰਕਤ ਆਈ।
ਸਿੱਖਿਆ: ਸਬਰ ਅਤੇ ਲਗਾਤਾਰ ਕੀਤੀ ਮਿਹਨਤ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਫੋਲੋ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ। ਇੱਕ ਮਿਹਨਤੀ ਕਿਸਾਨ ਦੀ ਸਫਲਤਾ। ਸੂਰਜ ਦੀਆਂ ਸੁਨਹਿਰੀ ਕਿਰਨਾਂ ਅਜੇ ਪਿੰਡ ਦੀਆਂ ਕੰਧਾਂ ਤੇ ਪੈਣੀਆਂ ਸ਼ੁਰੂ ਹੀ ਹੋਈਆਂ ਸਨ ਕਿ ਮਿਹਨਤੀ ਕਿਸਾਨ ਹੌਲੀ-ਹੌਲੀ ਆਪਣੀ ਨੀਂਦ ਤੋਂ ਜਾਗ ਪਿਆ। ਚਾਰੇ ਪਾਸੇ ਸ਼ਾਂਤੀ ਸੀ ਅਤੇ ਪੰਛੀਆਂ ਦੇ ਚਹਿਕਣ ਦੀਆਂ ਆਵਾਜ਼ਾਂ ਸਵੇਰ ਦਾ ਸਵਾਗਤ ਕਰ ਰਹੀਆਂ ਸਨ। ਜਾਗਣ ਸਾਰ ਉਸਨੇ ਆਪਣੇ ਖੇਤੀ ਦੇ ਸੰਦ ਚੁੱਕੇ ਅਤੇ ਆਪਣੇ ਵਫਾਦਾਰ ਕੁੱਤੇ ਨਾਲ ਖੇਤਾਂ ਵੱਲ ਤੁਰ ਪਿਆ। ਕੱਚੇ ਰਾਹਾਂ ਦੀ ਧੂੜ ਉਸਦੇ ਪੈਰਾਂ ਨੂੰ ਛੂਹ ਰਹੀ ਸੀ, ਪਰ ਉਸਦੇ ਮਨ ਵਿੱਚ ਇੱਕ ਹੀ ਟੀਚਾ ਸੀ, ਆਪਣੀ ਮਿਹਨਤ ਨਾਲ ਧਰਤੀ ਦਾ ਸੀਨਾ ਚੀਰ ਕੇ ਅੰਨ ਪੈਦਾ ਕਰਨਾ। ਖੇਤ ਵਿੱਚ ਪਹੁੰਚ ਕੇ ਉਸਨੇ ਹਲ ਚਲਾਇਆ ਅਤੇ ਬਹੁਤ ਹੀ ਉਮੀਦ ਤੇ ਸਬਰ ਨਾਲ ਬੀਜ ਬੋਏ। ਦਿਨ ਬੀਤਦੇ ਗਏ, ਸੂਰਜ ਦੀ ਤਪਸ਼ ਵੱਧਦੀ ਗਈ, ਪਰ ਕਿਸਾਨ ਪਿੱਛੇ ਨਹੀਂ ਹਟਿਆ। ਉਸਨੇ ਪਸੀਨੇ ਨਾਲ ਭਿੱਜ ਕੇ ਫਸਲਾਂ ਨੂੰ ਪਾਣੀ ਦਿੱਤਾ ਅਤੇ ਦਿਨ ਰਾਤ ਉਹਨਾਂ ਦੀ ਰਾਖੀ ਕੀਤੀ। ਉਸ ਦਾ ਵਿਸ਼ਵਾਸ ਸੀ ਕਿ ਉਸ ਦੀ ਮਿਹਨਤ ਕਦੇ ਅਜਾਈ ਨਹੀਂ ਜਾਵੇਗੀ। ਕੁਝ ਮਹੀਨਿਆਂ ਬਾਅਦ ਉਸ ਦੀ ਮਿਹਨਤ ਰੰਗ ਲਿਆਈ। ਪੂਰਾ ਖੇਤ ਹਰਾ-ਭਰਾ ਹੋ ਗਿਆ। ਲਹਿਰਾਉਂਦੀਆਂ ਫਸਲਾਂ ਨੂੰ ਵੇਖ ਕੇ ਕਿਸਾਨ ਦਾ ਚਿਹਰਾ ਖੁਸ਼ੀ ਨਾਲ ਖਿੜ ਉੱਠਿਆ। ਜਦੋਂ ਫਸਲ ਪੱਕ ਗਈ ਤਾਂ ਉਸਨੇ ਬੜੀ ਰੀਝ ਨਾਲ ਉਸ ਦੀ ਕਟਾਈ ਕੀਤੀ ਅਤੇ ਆਪਣੀ ਉਪਜ ਨੂੰ ਮੰਡੀ ਵਿੱਚ ਵੇਚਣ ਲਈ ਲੈ ਗਿਆ। ਮੰਡੀ ਵਿੱਚ ਫਸਲ ਵੇਚਣ ਤੋਂ ਬਾਅਦ ਜਦੋਂ ਉਸਦੇ ਹੱਥਾਂ ਵਿੱਚ ਆਪਣੀ ਮਿਹਨਤ ਦੀ ਕਮਾਈ ਆਈ ਤਾਂ ਉਸ ਦੀਆਂ ਅੱਖਾਂ ਵਿੱਚ ਚਮਕ ਸੀ। ਉਸਨੇ ਬੜੇ ਪਿਆਰ ਨਾਲ ਉਹ ਪੈਸੇ ਗਿਣੇ। ਅਖੀਰ ਵਿੱਚ ਉਸਨੇ ਆਪਣੇ ਹੱਥ ਜੋੜੇ, ਅੱਖਾਂ ਬੰਦ ਕੀਤੀਆਂ ਅਤੇ ਸੱਚੇ ਦਿਲੋਂ ਰੱਬ ਦਾ ਸ਼ੁਕਰਾਨਾ ਕੀਤਾ ਕਿ ਉਸ ਦੀ ਮਿਹਨਤ ਸਫਲ ਹੋਈ ਅਤੇ ਉਸ ਦੇ ਘਰ ਵਿੱਚ ਬਰਕਤ ਆਈ। ਸਿੱਖਿਆ: ਸਬਰ ਅਤੇ ਲਗਾਤਾਰ ਕੀਤੀ ਮਿਹਨਤ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਫੋਲੋ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ। ਇੱਕ ਮਿਹਨਤੀ ਕਿਸਾਨ ਦੀ ਸਫਲਤਾ। ਸੂਰਜ ਦੀਆਂ ਸੁਨਹਿਰੀ ਕਿਰਨਾਂ ਅਜੇ ਪਿੰਡ ਦੀਆਂ ਕੰਧਾਂ ਤੇ ਪੈਣੀਆਂ ਸ਼ੁਰੂ ਹੀ ਹੋਈਆਂ ਸਨ ਕਿ ਮਿਹਨਤੀ ਕਿਸਾਨ ਹੌਲੀ-ਹੌਲੀ ਆਪਣੀ ਨੀਂਦ ਤੋਂ ਜਾਗ ਪਿਆ। ਚਾਰੇ ਪਾਸੇ ਸ਼ਾਂਤੀ ਸੀ ਅਤੇ ਪੰਛੀਆਂ ਦੇ ਚਹਿਕਣ ਦੀਆਂ ਆਵਾਜ਼ਾਂ ਸਵੇਰ ਦਾ ਸਵਾਗਤ ਕਰ ਰਹੀਆਂ ਸਨ। ਜਾਗਣ ਸਾਰ ਉਸਨੇ ਆਪਣੇ ਖੇਤੀ ਦੇ ਸੰਦ ਚੁੱਕੇ ਅਤੇ ਆਪਣੇ ਵਫਾਦਾਰ ਕੁੱਤੇ ਨਾਲ ਖੇਤਾਂ ਵੱਲ ਤੁਰ ਪਿਆ। ਕੱਚੇ ਰਾਹਾਂ ਦੀ ਧੂੜ ਉਸਦੇ ਪੈਰਾਂ ਨੂੰ ਛੂਹ ਰਹੀ ਸੀ, ਪਰ ਉਸਦੇ ਮਨ ਵਿੱਚ ਇੱਕ ਹੀ ਟੀਚਾ ਸੀ, ਆਪਣੀ ਮਿਹਨਤ ਨਾਲ ਧਰਤੀ ਦਾ ਸੀਨਾ ਚੀਰ ਕੇ ਅੰਨ ਪੈਦਾ ਕਰਨਾ। ਖੇਤ ਵਿੱਚ ਪਹੁੰਚ ਕੇ ਉਸਨੇ ਹਲ ਚਲਾਇਆ ਅਤੇ ਬਹੁਤ ਹੀ ਉਮੀਦ ਤੇ ਸਬਰ ਨਾਲ ਬੀਜ ਬੋਏ।